ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਮੈਂ ਸਿੱਖ ਧਰਮ ਦੇ ਵਿੱਚ ਪੰਜ ਸ਼ਕਤੀਆਂ ਜੋ ਪ੍ਰਗਟ ਹੋਈਆਂ ਹਨ ਗੁਰਬਾਣੀ ਦੇ ਵਿੱਚੋਂ, ਇਤਿਹਾਸ ਦੇ ਵਿੱਚੋਂ, ਕਲਗੀਧਰ ਪਾਤਸ਼ਾਹ ਕਿਰਪਾ ਕਰਨ, ਮੈਂ ਤੁਹਾਡੇ ਸਾਹਮਣੇ ਰੱਖਾਂਗਾ ਜਿੰਨੀ ਕੁ ਮੈਨੂੰ ਅਕਲ ਬੁੱਧ ਹੈ। ਜਨਮ ਹੋਣਾ ਤੇ ਪ੍ਰਗਟ ਹੋਣ 'ਚ ਫਰਕ ਆ। ਹੋਇਆ ਤੇ ਜਨਮ ਆ ਗੁਰੂ ਨਾਨਕ ਪਾਤਸ਼ਾਹ ਦਾ ਵੀ, ਪਰ ਉਹ ਜਦੋਂ ਸੁਲਤਾਨਪੁਰ ਲੋਧੀ ਦੇ ਵਿੱਚ ਸਿਮਰਨ ਬੰਦਗੀ ਕਰਦੇ ਹੋਏ ਵਈਂ ਨਦੀ ਦੇ ਵਿੱਚ ਟੁੱਭੀ ਮਾਰੀ ਤੇ ਫਿਰ ਜਦੋਂ ਅਕਾਲ ਪੁਰਖ ਦੀ ਦਰਗਾਹ ਜਾ ਕੇ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੈ। ਜਿਸ ਦਰ ਘਰ ਦੇ ਵਿੱਚ ਬਹਿ ਕੇ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੀ ਸੰਭਾਲ ਕਰਦੇ ਨੇ, ਜਦ ਉੱਥੇ ਪਹੁੰਚੇ ਤੇ ਉੱਥੋਂ ਫਿਰ ਉਹ ਲੈ ਕੇ ਆਏ ਮੂਲ ਮੰਤਰ। ਮੂਲ ਮੰਤਰ ਲੈ ਕੇ ਤੇ ਫਿਰ ਇਤਿਹਾਸ ਕਹਿੰਦਾ ਵੀ ਉਹ ਉੱਥੇ ਦੀਆਂ ਮੜ੍ਹੀਆਂ ਦੇ ਵਿੱਚ, ਸਿਵਿਆਂ ਦੇ ਵਿੱਚ ਪ੍ਰਗਟ ਹੋਏ। ਉੱਥੇ ਪ੍ਰਗਟ ਹੁੰਦੇ ਨੇ ਸਤਿਗੁਰੂ ਨਾਨਕ। ਫਿਰ ਕਹਿੰਦਾ ਗੁਰੂ ਨਾਨਕ ਪਾਤਸ਼ਾਹ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਫਿਰ ਪ੍ਰਗਟ ਹੋਏ ਗੁਰੂ ਨਾਨਕ ਪਾਤਸ਼ਾਹ, ਅਕਾਲ ਪੁਰਖ ਦੇ ਵੱਲੋਂ ਬਖਸ਼ਿਸ਼ ਲੈ ਕੇ ਆਏ। ਬਖਸ਼ਿਸ਼ ਕੀ ਲੈ ਕੇ ਆਏ ਨੇ? ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੂਲ ਮੰਤਰ ਦਾ ਪਾਠ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਤੋਂ ਬਖਸ਼ਿਸ਼ ਲੈ ਕੇ ਆਏ। ਠੀਕ ਹੈ ਜੀ। ਨੰਬਰ 2 ਤੇ ਕਲਗੀਧਰ ਪਾਤਸ਼ਾਹ ਨੇ ਜਦੋਂ 1699 ਦੀ ਵਿਸਾਖੀ ਨੂੰ ਅੰਮ੍ਰਿਤ ਦੀ ਦਾਤ ਤਿਆਰ ਕਰਕੇ ਖਾਲਸਾ ਪੰਥ ਦੀ ਜਦੋਂ ਸਾਜਨਾ ਕੀਤੀ ਆ, ਉਸ ਟਾਈਮ ਦੇ ਉੱਤੇ ਪ੍ਰਗਟ ਹੁੰਦੇ ਨੇ। ਵੋ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਮਰਦ ਅਗੰਮੜਾ ਪ੍ਰਗਟ ਹੋ ਗਿਆ ਉੱਥੇ ਜੀ। ਫਿਰ ਖਾਲਸਾ ਪ੍ਰਗਟਿਓ ਪ੍ਰਮਾਤਮ ਕੀ ਮੌਜ। ਫਿਰ ਪ੍ਰਮਾਤਮਾ ਦੀ ਮੌਜ ਦੇ ਨਾਲ, ਉਹਦੀ ਕਿਰਪਾ ਦੇ ਨਾਲ ਕਲਗੀਧਰ ਪਾਤਸ਼ਾਹ ਦੇ ਖਾਲਸਾ ਪ੍ਰਗਟ ਹੋਇਆ। ਤਿੰਨ ਹੋ ਗਏ ਜੀ। ਚੌਥਾ, ਅੱਜ ਕੱਲ੍ਹ ਤੇ ਦੋਹਰਾ ਪੜ੍ਹਨੋਂ ਹੀ ਹਟ ਗਏ ਨੇ ਭੋਗ ਤੋਂ ਮਗਰੋਂ, ਕਿਤੇ ਕੋਈ ਵਿਰਲੇ ਵਾਂਝੇ ਅਸੀਂ ਵੇਖੇ ਨੇ, ਕਿਤੇ ਕੋਈ ਪੜ੍ਹਦਾ ਨਹੀਂ। ਤੇ ਦਾਸ ਨੇ ਫੌਜ 'ਚ ਨੌਕਰੀ ਕੀਤੀ ਹੈ, ਗੁਰੂ ਘਰ ਦੀ ਸੇਵਾ ਦਾ ਵੀ ਮੌਕਾ ਮਿਲਿਆ, ਪਰ ਅਸੀਂ ਉੱਥੇ ਦੋਹਰਾ ਪੱਕਾ ਅੱਜ ਵੀ ਸ਼ਾਇਦ ਪੜ੍ਹਦੇ ਹੋਣਗੇ। ਦੋਹਰਾ ਆਗਿਆ ਭਈ ਅਕਾਲ ਕੇ, ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੇ ਦੇਹ। ਨੰਦੇੜ ਦੇ ਵਿੱਚ ਜਦੋਂ ਕਲਗੀਧਰ ਪਾਤਸ਼ਾਹ ਨੇ ਧੰਨ ਗੁਰੂ ਸਤਿਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ, ਮੱਥਾ ਟੇਕਤਾ, ਨਮਸਕਾਰ ਕਰਤੀ, ਆਪਣੀ ਜੋਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਗਟ ਕਰ ਦਿੱਤੀ। ਉਹ ਸਦਾ ਵਾਸਤੇ ਬਿਰਾਜਮਾਨ ਹੋ ਗਏ, ਪ੍ਰਗਟ ਹੋ ਗਏ। ਚਾਰ ਹੋ ਗਏ ਜੀ। ਤੇ ਪੰਜਵਾਂ ਆਓ ਪੜ੍ਹੀਏ। ਓ ਸੁਣੀ ਅਰਦਾਸ ਸੁਆਮੀ ਮੇਰੇ, ਸਗਲ ਘਟਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਧੰਨ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਸਾਰਿਆਂ ਯੁੱਗਾਂ ਦੇ ਵਿੱਚ ਪ੍ਰਗਟ ਹੋ ਗਈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਗੁਰਮੁਖੋ, ਅਰਦਾਸ ਕਰੀਏ ਸਤਿਗੁਰੂ ਸੱਚੇ ਪਾਤਸ਼ਾਹ, ਵਿਣ ਤੁਧ ਹੋਰ ਜੋ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਗੁਲਜ਼ਾਰ ਸਿੰਘ ਘਰਿਆਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।